Mansa ਵਿੱਚ ਆਸ਼ਾ ਵਰਕਰਾਂ ਨੇ ਸਰਕਾਰ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਖਾਲੀ ਪੀਪੇ ਖੜਕਾ ਕੇ ਸਰਕਾਰ ਵਿਰੁੱਧ ਪ੍ਰਦਰਸ਼ਨ ਕੀਤਾ ਹੈ। ਇਹਨਾਂ ਆਸ਼ਾ ਵਰਕਰਾਂ ਦਾ ਕਹਿਣਾ ਹੈ ਕਿ ਲੰਬੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ, ਪਰ ਸਰਕਾਰ ਉਹਨਾਂ ਦੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦੇ ਰਹੀ, ਤਾਂ ਮਜਬੂਰਨ ਉਹਨਾਂ ਨੂੰ ਇਸ ਤਰ੍ਹਾਂ ਪ੍ਰਦਰਸ਼ਨ ਕਰਕੇ ਆਪਣਾ ਹੱਕ ਮੰਗਣਾ ਪੈ ਰਿਹਾ।
ਸਾਡਾ ਪ੍ਰਦਰਸ਼ਨ ਜਿਹੜਾ ਲਗਾਤਾਰ 25 ਜਨਵਰੀ ਤੋਂ ਸ਼ੁਰੂ ਹੋ ਕੇ ਬਲਾਕ ਪੱਧਰੀ ਸੀਗੇ ਤੇ ਜਿਹੜੇ 19 ਫਰਵਰੀ ਤੋਂ ਲਗਾਤਾਰ ਅਸੀਂ ਡਿਸਟ੍ਰਿਕਟ ਪੱਧਰੀ ਸਾਡੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਪ੍ਰਦਰਸ਼ਨ ਨੇ ਉਹ ਚੱਲ ਰਹੇ ਨੇ, ਕਿਉਂਕਿ ਅਸੀਂ ਸੈਂਟਰ ਸਰਕਾਰ ਦੀ ਸਕੀਮ ਹੈ ਤੇ ਸਿਹਤ ਮਹਿਕਮੇ ਦੇ ਵਿੱਚ ਲਗਾਤਾਰ ਕੰਮ ਕਰਦੇ ਹਾਂ ਤੇ ਸਿਹਤ ਮਹਿਕਮੇ ਦੇ ਵਿੱਚ ਅਨੇਕਾਂ ਤਰ੍ਹਾਂ ਦੇ ਕੰਮ ਜਿਹੜੇ ਆਫਲਾਈਨ, ਆਨਲਾਈਨ ਤੇ ਡੋਰ ਟੂ ਡੋਰ ਜਾਣ ਵਾਲੀਆਂ ਆਸ਼ਾ ਵਰਕਰਾਂ ਹਰ ਵਰਗ ਹਰ ਘਰ ਤੱਕ ਪਹੁੰਚ ਕੇ ਸਿਹਤ ਸਹੂਲਤਾਂ ਘਰ ਘਰ ਵੰਡ ਰਹੀਆਂ ਨੇ। ਪਰੰਤੂ ਸੈਂਟਰ ਦੀ ਸਰਕਾਰ ਨੇ ਸਾਨੂੰ ਕੋਈ ਵੀ ਜਿਹੜਾ ਫਿਕਸ ਮਾਣ ਭੱਤਾ ਉਹ ਨਹੀਂ ਲਾਇਆ ਹੋਇਆ। ਸਿਰਫ ਤੇ ਸਿਰਫ ਨਿਗੂਣੇ ਨਿਗੂਣੇ ਜੇ ਛੋਟੇ ਛੋਟੇ ਜਿਹੇ ਇਨਸੈਂਟਿਵ, ਜਿਵੇਂ ਗੱਲ ਕਰ ਲਾ ਜੇ ਡਿਲੀਵਰੀ ਕੇਸ ਦੇ ਨਾਲ ਜਾਂਦੀਆਂ ਨੇ, ਜੇ ਰਾਤ ਰਹਿੰਦੀਆਂ ਨੇ ਤੇ 50 ਰੁਪਏ ਇੱਕ ਰਾਤ ਦੇ ਦਿੱਤੇ ਜਾਣੇ ਨੇ, ਭਾਵੇਂ 3 ਰਾਤਾਂ ਰਹਿਣ ਭਾਵੇਂ 2 ਰਾਤ ਰਹਿਣ। ਜੇਕਰ ORS ਵੰਡਾਉਣਾ ਹੈ ਤਾਂ 1 ਰੁਪਈਏ ਦੇ ਵਿੱਚ ਵੰਡਾਇਆ ਜਾਣਾ, ਜੇ ਆਇਓਡੀਨ ਚੈੱਕ ਕਰਾਉਣਾ ਹੈ ਤਾਂ 50 ਪੈਸੇ ਦੇ ਵਿੱਚ ਚੈੱਕ ਕਰਾਉਣਾ, ਜੇਕਰ 20-25 ਪਿੰਡਾਂ ਦੇ ਟੂਰ ਕਰਾਉਣੇ ਨੇ ਤਾਂ 250 ਰੁਪਈਏ ਦੇ ਵਿੱਚ ਕਰਵਾਏ ਜਾਣੇ ਨੇ। ਬਹੁਤ ਛੋਟੀ ਛੋਟੀ ਜੀ ਅਮਾਉਂਟ, ਜਿਵੇਂ ਆਪਾਂ ਕਹਿ ਦਈਏ ਕਿ ਅੱਜ ਕੱਲ੍ਹ ਮੱਥਾ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਨਹੀਂ ਟੇਕਿਆ ਜਾਂਦਾ ਇੰਨੀ ਛੋਟੀ ਜਿਹੀ ਭਾਨ ਦੇ ਨਾਲ, ਉਸ ਰੁਪਈਆਂ ਦੇ ਨਾਲ ਸਾਡੇ ਜਿਹੜਾ ਸਰਕਾਰ ਸੈਂਟਰ ਸਾਡਾ ਸ਼ੋਸ਼ਣ ਕਰ ਰਹੀ ਹੈ। ਤੇ ਅਸੀਂ ਮੰਗ ਮੰਗਦੇ ਹਾਂ ਸਰਕਾਰ ਤੋਂ ਕਿ ਸਾਨੂੰ ਘੱਟੋ ਘੱਟ ਬੇਸਿਕ ਜਿਹੜੀ ਸੈਲਰੀ ਹੈ 21,000 ਰੁਪਈਆ ਮਿਨੀਮਮ ਵੇਜ ਹੈ ਜਿਹੜਾ ਸਾਡੇ ਤੇ ਲਾਗੂ ਕੀਤਾ ਜਾਵੇ।
ਸਰਕਾਰ ਤਾਂ ਜੀ ਕੰਨ ਤੇ ਦੇਖੋ ਜੂੰ ਤੱਕ ਨਹੀਂ ਸਰਕੀ। ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਅਸੀਂ ਆਸ਼ਾ ਵਰਕਰਾਂ ਨੂੰ ਜੇ ਪਿਛਲੀ ਸਰਕਾਰ ਨੇ 2500 ਦਿੱਤਾ ਸੀ, ਅਸੀਂ ਉਹਨੂੰ ਡਬਲ ਕਰਾਂਗੇ, ਪਰ ਡਬਲ ਤਾਂ ਕੀ ਕਰਨਾ ਸੀ, ਸਾਡੀ ਹਜੇ ਤੱਕ ਸੁਣਵਾਈ ਵੀ ਨਹੀਂ ਕੀਤੀ ਵੀ ਸਾਡੀ ਕੋਈ ਗੱਲ ਹੀ ਆ ਕੇ ਸੁਣ ਲੈ, ਸਾਨੂੰ ਮੀਟਿੰਗਾਂ ਦੇਣ। ਇਹਨਾਂ ਤੇ ਕੋਈ ਯਕੀਨ ਨਹੀਂ ਕੀਤਾ ਜਾ ਸਕਦਾ ਜੀ, ਨਾ ਹੀ ਸਾਡੀ ਕੋਈ ਸੁਣਵਾਈ ਹੋਈ ਆ। ਸਿਰਫ ਸੰਘਰਸ਼ ਕਰਨ ਜਾਣਦੇ ਜੀ, ਅਸੀਂ ਸੰਘਰਸ਼ ਕਰਦੇ ਰਵਾਂਗੇ।
ਕੀ ਅਗਲਾ ਕੀ ਸੰਘਰਸ਼ ਰਹੂਗਾ? ਇਲੈਕਸ਼ਨ ਵੀ ਆ ਰਹੀ ਹੈ 2000।
ਕਿਉਂਕਿ ਇਲੈਕਸ਼ਨ ਆ ਰਹੀਆਂ ਨੇ, ਹੁਣ ਅਸੀਂ ਜ਼ਿਲ੍ਹਾ ਪੱਧਰੀ ਰੋਸ ਧਰਨੇ ਲਾਵਾਂਗੇ, ਮੁਜ਼ਾਹਰੇ ਕਰਾਂਗੇ, ਅਰਥੀਆਂ ਫੂਕਾਂਗੇ, ਜਿਹੜਾ ਕਿ ਆਪਣਾ ਸੰਘਰਸ਼ ਅਸੀਂ ਪੂਰਾ ਤਿੱਖਾ ਕਰਾਂਗੇ ਜਿੰਨਾ ਚਿਰ ਕਿ ਸਰਕਾਰ ਨਾਲ ਸਾਡੇ ਨਾਲ ਬੈਠ ਕੇ ਮੀਟਿੰਗ ਨਹੀਂ ਕਰਦੀ ਟੇਕ। ਹਾਂਜੀ, ਧੰਨਵਾਦ।
ਅਸੀਂ ਜੀ ਪ੍ਰਦਰਸ਼ਨ ਕਰ ਰਹੇ ਹਾਂਗੇ ਸਾਡੇ ਮੰਗਾਂ ਪ੍ਰਤੀ ਜੀ। ਸਰਕਾਰ ਦਾ ਹੁਣ ਤੱਕ ਦੇਖੋ ਜੀ ਸਾਨੂੰ ਕੋਈ ਰਿਸਪੌਂਸ ਨਹੀਂ ਦਿੱਤਾ ਗਿਆ ਹੈਗਾ। ਉਹਨਾਂ ਨੇ ਮਤਲਬ ਵੀ ਸਾਡੇ ਜੋ ਵੀ ਸਾਡੇ ਨਾਲ ਵਾਅਦੇ ਕੀਤੇ ਸੀ, ਕਿਸੇ ਵੀ ਵਾਅਦੇ ਦੇ ਉੱਪਰ ਉਹ ਪੂਰ ਨਹੀਂ ਚੜ੍ਹੇ ਹੈਗੇ ਸਾਡੇ ਨਾਲ। ਇਸ ਕਰਕੇ ਜੀ ਅਸੀਂ ਅੱਜ ਪ੍ਰਦਰਸ਼ਨ ਕਰ ਰਹੇ ਹਾਂਗੇ ਸੈਂਟਰ ਸਰਕਾਰ ਨਾਲ ਵੀ ਤੇ ਪੰਜਾਬ ਸਰਕਾਰ ਨਾਲ ਵੀ, ਕਿਉਂਕਿ ਨਾ ਤਾਂ ਸਾਡੀ ਕੋਈ ਸੈਲਰੀ ਫਿਕਸ ਹੈਗੀ। ਅਸੀਂ 21,000 ਰੁਪਇਆ ਫਿਕਸ ਮੰਗ ਰਹੇ ਹਾਂ ਤੇ ਸਾਡੀ ਹਾਜ਼ਰੀ ਯਕੀਨੀ ਬਣਾਈ ਜਾਵੇ, ਕਿਉਂਕਿ ਸਾਡੇ ਤੋਂ ਫ੍ਰੀ ਵਿੱਚ ਬਹੁਤ ਸਾਰੇ ਕੰਮ ਕਰਵਾਏ ਜਾਂਦੇ ਆ, ਜਿਨ੍ਹਾਂ ਦਾ ਸਾਨੂੰ ਕੋਈ ਇਨਸੈਂਟਿਵ ਸਾਨੂੰ ਕੁਛ ਨਹੀਂ ਦਿੱਤਾ ਜਾਂਦਾ ਹੈਗਾ ਜੀ।